ਹਾਂਜੀ, ਦੁਬਾਰਾ ਫੇਰ ਤੁਹਾਨੂੰ ਲੰਬੀ ਰੋਡ ਦਾ ਹਾਲ ਦਿਖਾਉਂਦੇ ਆ। ਕੱਲ ਜਿਹੜਾ ਮੀਂਹ ਪਿਆ ਸੀ, ਉਸ ਤੋਂ ਬਾਅਦ ਹਾਲਤ ਦੇਖੋ ਲੰਬੀ ਰੋਡ ਵਾਲੀ ਸੜਕ ਦੀ, ਤੇ ਪਾਣੀ ਦੀ ਭਰੀ ਪਈ ਹੈ ਤੇ ਵਾਹਨ ਦੇਖ ਸਕਦੇ ਕਿੱਦਾਂ ਲੰਘ ਰਹੇ ਆ। ਘਿੱਦੜਬਾਹਾ ਤੋਂ ਉਧਰਲੀ ਸਾਈਡ ਘਿੱਦੜਬਾਹਾ ਤੋਂ ਆਪਾਂ ਲੰਬੀ ਨੂੰ ਜਾ ਰਹੇ ਹਾਂ, ਚੰਨੀ ਲੰਬੀ ਵਾਲੀ ਸੜਕ। ਤੇ ਦੇਖ ਸਕਦੇ ਤੁਸੀਂ ਪਾਣੀ ਤੇ ਅਗਲਾ ਹਾਲ ਵੀ ਦਿਖਾਉਂਦਾ ਇੱਥੇ ਤੱਕ, ਆਪਣੇ ਆਰੇ ਤੱਕ ਬਹੁਤ ਬੁਰਾ ਹਾਲ ਆ ਚੰਗੀ ਤੋਂ ਲੈ ਕੇ। ਪਿੱਛੇ ਦੇਖ ਸਕਦੇ ਹੋ ਤੁਸੀਂ ਹਾਲ ਸੜਕ ਦਾ, ਤੇ ਅੱਗੇ ਵੀ ਟੋਏ ਟੱਬੇ ਆ ਸਾਰੀ ਚ। ਦੁਬਾਰਾ ਫੇਰ ਅੱਜ ਵੀਡੀਓ ਬਣਾ ਕੇ ਆ ਰਹੇ ਆ। ਪਹਿਲਾਂ ਵੀ ਕਾਫੀ ਟਾਈਮ ਪਾਈ ਸੀ ਆਪਾਂ ਲੰਬੀ ਰੋਡ ਦੀ ਵੀਡੀਓ, ਤੇ ਦੁਬਾਰਾ ਫੇਰ ਅੱਜ ਮੀਂਹ ਤੋਂ ਬਾਅਦ ਦਿਖਾ ਰਹੇ ਆ ਵੀ ਕਿੱਦਾਂ ਪਾਣੀ ਵਿੱਚ ਪਾਣੀ ਖੜਾ ਹੋਇਆ। ਤੇ ਆਸੇ ਪਾਸੇ ਜਿਹੜਾ ਪਹਾੜੀ ਉਤਰਾ ਵਗੈਰਾ ਬਾਲਣ ਦੀ ਥੋੜ ਹੁੰਦੀ ਜਿਨ੍ਹਾਂ ਨੂੰ ਆਪਣੇ ਨੂੰ, ਤੇ ਉਹ ਲੈ ਜਾਂਦੇ, ਵੱਢ ਕੇ ਰੱਖ ਜਾਂਦੇ ਆ ਤੇ ਬਾਅਦ ਸੁੱਕ ਕੇ ਟਾਹਲੀਆਂ ਲੈ ਜਾਂਦੇ ਆ ਕਿ ਬਾਲਣ ਦੀ ਜ਼ਰੂਰਤ ਪੈਂਦੀ ਆ ਸਰਦੀ ਦੇ ਵਿੱਚ ਅੱਗ ਤੇ ਬਚਾਉਣ ਲਈ। ਇੱਥੇ ਦੇਖੋ ਤੁਸੀਂ ਪਾਣੀ, ਕੱਲ ਮੀਂਹ ਦੁਪਹਿਰ ਦਾ ਪੈਣ ਲੱਗਿਆ ਤੇ ਰਾਤ ਪਈ ਗਿਆ ਸਾਰੀ ਰਾਤ, ਅੱਧੀ ਰਾਤ ਤੱਕ। ਰਾਤ ਨੂੰ ਵੀ ਮੀਂਹ ਸੀਗਾ, ਅੱਠ ਸਾਢੇ ਅੱਠ ਤੱਕ ਪੂਰਾ ਫੁੱਲ ਬੱਦਲ ਵੱਜਦਾ ਸੀਗਾ ਤੇ ਮੀਂਹ ਵੀ ਸੀਗਾ। ਤੇ ਅੱਗੇ ਵੀ ਦਿਖਾਉਂਦੇ ਤੁਹਾਨੂੰ ਹਾਲ ਲੰਬੀ ਰੋਡ, ਕਦੋਂ ਸੁਣੀ ਜਾਊਗੀ ਇਹਦੀ ਪੁਕਾਰ ਲੰਬੀ ਰੋਡ ਦੀ। ਬੁਰਾ ਹਾਲ ਆ ਹੋਇਆ ਪਿਆ। ਤੇ ਆਪਣੇ ਦੋ ਵਿਧਾਨ ਸਭਾ ਹਲਕਿਆਂ 'ਚ ਪੈਂਦੀ ਸੀ। ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ ਗਿੱਦੜਬਾਹਾ ਦੇ ਵਿੱਚ, ਗਿੱਦੜਬਾਹਾ ਹਲਕੇ ਤੇ ਲੰਬੀ ਹਲਕੇ 'ਚ ਬਾਦਲ ਦੀ ਸਰਕਾਰ ਆਉਂਦੀ ਸੀ। ਤੇ ਹੁਣ ਦੋਵਾਂ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੇ ਬੇਨਤੀ ਕਰਦੇ ਆ ਵੀ ਵੀ ਇਹ ਸੜਕ ਜ਼ਰੂਰ ਬਣਾਈ ਜਾਵੇ, ਕਿਉਂਕਿ ਇੱਕੋ ਸਰਕਾਰ ਦੇ ਨੁਮਾਇੰਦੇ, ਇੱਕੋ ਸਰਕਾਰ ਦੇ ਐਮਐਲਏ ਦੋਨੇ ਹਲਕਿਆਂ ਦੇ ਵਿੱਚ ਹੈਗੇ ਆ, ਤੇ ਜ਼ਰੂਰ ਇਹ ਬਣਨੀ ਚਾਹੀਦੀ ਆ ਸੜਕ, ਕਿਉਂਕਿ ਇਹ ਆਪਣੀ ਦਿੱਲੀ ਨੂੰ ਅੱਗੇ ਨੈਸ਼ਨਲ ਹਾਈਵੇ ਆ ਜਾਂਦਾ ਲਾਈ ਆਪਣਾ ਲੰਬੀ ਰੋਡ ਤੋਂ ਸਰਸਾ ਹਰਿਆਣੇ ਤੋਂ ਕੰਨੀ ਦਿੱਲੀ ਜਾਣ ਵਾਲਾ, ਉਸ ਤਰ੍ਹਾਂ ਦਾ ਝੁੱਗੀ ਜਾ ਕੇ ਮਿਲਦੀ ਹੈ, ਤੇ ਜ਼ਰੂਰ ਇਹ ਬਣਨੀ ਚਾਹੀਦੀ ਹੈ। ਥਾਂ ਥਾਂ ਪੂਰੀ ਤਾਂ ਸੜਕ ਹੀ ਟੁੱਟੀ ਹੋਈ ਆ, ਅੱਗੇ ਦੀ ਲੰਬੀ ਦੀ ਕਰੀਏ, ਬਹੁਤ ਬੁਰਾ ਹਾਲ ਆ। ਬਹੁਤ ਟਾਈਮ ਹੋ ਗਿਆ ਇਹਨੂੰ ਬਣੀ ਨੂੰ, ਟੁਕੜੇ ਵੀ ਲੱਗੇ। ਕਿਉਂ ਨਹੀਂ ਬਣੀ, ਕੀ ਕਾਰਨ ਹੈ ਇਹਨੂੰ ਨਾ ਬਣਦਾ, ਕੋਈ ਸਮਝ ਨਹੀਂ ਆਈ। ਤੇ ਸਿਆਸੀ ਰਾਜਨੀਤੀ ਭੇਟ ਚੜ੍ਹਦੀ ਰਹੀ ਹੈ।
ਅੱਗੇ ਤੁਹਾਨੂੰ ਹੋਰ ਦਿਖਾਵਾਂਗੇ। ਅੱਗੇ ਆ ਹੋਰ ਆ ਗਏ ਨੇ ਟੋਏ ਪਾਣੀ ਨਾਲ ਭਰੇ ਹੋਏ, ਕਿਉਂਕਿ ਮੀਂਹ ਬਹੁਤ ਪਿਆ ਕੱਲ ਤੇ ਹੋਰ ਇਹ ਟੁੱਟ ਜਾਣੀ ਹੈ ਸੜਕ ਮੀਂਹਾਂ ਦੇ ਨਾਲ, ਕਿਉਂਕਿ ਪਾਣੀ ਖੜਾ ਹੈ ਟੋਇਆਂ ਦੇ ਵਿੱਚ, ਬਹੁਤ ਜ਼ਿਆਦਾ ਟੋਏ ਪਏ ਹੋਏ ਸੜਕ ਦੇ ਵਿੱਚ, ਬਹੁਤ ਬੁਰਾ ਹਾਲ ਹੈ ਸੜਕ ਦਾ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਜੀਪ ਜਿਵੇਂ ਖੱਡਿਆਂ ਦੇ ਵਿੱਚ ਵੱਜ ਕੇ ਲੱਗੀ ਆ। ਹਾਲਾਂਕਿ ਇਹਨਾਂ ਵਿੱਚ ਰੋੜੇ ਵਗੈਰਾ ਜ਼ਰੂਰ ਇੱਥੇ ਰੋਡ ਤੇ ਟੱਪਣ ਵਾਲੇ ਸੜਕਾਂ ਤੇ ਟੱਪਣ ਵਾਲੀਆਂ ਬੱਸਾਂ ਪੈਂਦਾ ਦੁਆਰਾ ਪਾਏ ਗਏ ਆ, ਰੋੜੇ ਟੱਪਣ ਵਾਲੇ ਦੁਆਰਾ, ਪਰ ਕਿੱਥੇ ਖੜਦੇ ਆ ਰੋੜੇ, ਬਹੁਤ ਜ਼ਿਆਦਾ ਟੋਏ ਟੱਬੇ ਦੇਖ ਸਕਦੇ ਹੋ ਤੁਸੀਂ ਲੰਬੀ ਰੋਡ ਵਾਲੀ ਸੜਕ ਦਾ ਹਾਲ। ਬੇਨਤੀ ਹੈ ਆਪਣੇ ਮੌਜੂਦਾ ਸਰਕਾਰ ਦੇ ਐਮ ਐਲ ਏ ਨੂੰ, ਮੌਜੂਦਾ ਸਰਕਾਰ ਨੂੰ ਵੀ ਸੜਕ ਨੂੰ ਜਲਦੀ ਜਲਦੀ ਜ਼ਰੂਰ ਬਣਵਾਇਆ ਜਾਵੇ ਸੜਕ ਨੂੰ, ਲੰਬੀ ਰੋਡ ਵਾਲੀ ਨੂੰ, ਜਿਹੜੀ ਕਿ ਗਿੱਦੜਬਾਹਾ ਤੋਂ ਜਾਂਦੀ ਹੈ। ਅੱਗੇ ਹੋਰ ਆ ਗਈ, ਦੇਖ ਸਕਦੇ ਹੋ ਜੀ, ਪੂਰਾ ਬੁਰਾ ਹਾਲ ਆ ਸੜਕ ਦਾ। ਅੱਗੇ ਚੰਨੂ ਲੰਬੀ ਥਰਾਜ ਵਾਲਾ ਲਾਲ ਬਾਈ ਕਿੰਗਰੇ, ਇੱਧਰ ਡੇਰੇ ਵਾਲੇ ਜਾਣ ਵਾਲੇ ਪਿੰਡਾਂ ਵਾਲੇ ਵੀਰਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਇਸ ਸੜਕ ਦੇ ਥਰੂ ਜਾਂਦੇ ਜਿਹੜੇ। ਇਹ ਸੜਕ ਦਾ ਹਾਲ ਤੁਹਾਨੂੰ ਲਾਲ ਬਾਈ ਤੱਕ ਦਿਖਾਵਾਂਗੇ ਆਪਾਂ। ਭੋਰਾ ਸਾਹਿਬ ਕੋਲੇ ਪਹੁੰਚ ਗਏ ਹਾਂ। ਇੱਥੇ ਵੀ ਕਾਫੀ ਖੂਨ, ਸਾਹਮਣੇ ਭੋਰਾ ਸਾਹਿਬ ਦੀ ਝੜੀ ਤੁਹਾਨੂੰ ਦਿਖਾਈ ਦਿੰਦੀ ਹੋਣੀ। ਇੱਥੇ ਵੀ ਪਾਣੀ ਬਹੁਤ ਖੜਾ ਸਾਈਡਾਂ ਤੇ, ਕਿੱਥੇ ਖੂਨ ਜ਼ਿਆਦੇ ਆ, ਪਾਣੀ ਨਿਕਲਣ ਅੱਗੇ ਖੇਤ ਵਿੱਚ ਥਾਂ ਨਹੀਂ ਸੀਗਾ, ਕੁਛ ਨਿਕਲ ਗਿਆ ਕੁਛ ਖੜਾ ਖੂਹਾਂ ਦੇ ਵਿੱਚ। ਲੰਬੀ ਰੋਡ ਵਾਲੀ ਸੜਕ ਦਾ ਹਾਲ ਦਿਖਾ ਰਹੇ ਹਾਂ ਮਿੱਤਰੋ। ਅੱਗੇ ਪੰਪ ਆ ਰਿਹਾ ਉਹ ਸਮਾਜੀਆਂ ਦਾ, ਤੇ ਉਦੋਂ ਬਾਅਦ ਥਰਾਜ ਵਾਲੀ ਸੜਕ ਆ ਜੂਗੀ ਭੱਠੇ ਕੋਲੇ ਮੁੜ ਜੂਗੀ ਕਿਹੜੀ। ਇੱਥੇ ਵੀ ਉਖਲਵਾ ਕਾਫੀ, ਕਿਤੇ ਕਿਤੇ ਸਾਫ਼ ਹੋਇਆ ਨੀ ਸੜਕ, ਤਕਰੀਬਨ ਸਾਰੀ ਸੜਕ ਜੀ ਉਖਲਵਾ ਕਹਿ ਸਕਦੇ ਆਪਾਂ। ਇਹ ਆ ਕੋਠੀ ਕੋਲੇ ਪਹੁੰਚ ਗਏ ਆ, ਇੱਥੇ ਵੀ ਕਾਫੀ ਟੋਏ ਆ ਟੁੱਟੇ ਹੋਏ। ਲਓ ਮਿੱਤਰੋ, ਅੱਗੇ ਸੜਕ ਲਾ ਥਰਾਜ ਵਾਲੇ ਨੂੰ ਮੁੜਦੀ ਸੜਕ ਜਿਹੜੀ ਪਿੰਡ ਕੰਨੀ ਜਾ ਵੜਦੀ ਆ, ਇੱਥੇ ਵੀ ਕਾਫੀ ਟੁੱਟਾ ਕੱਟੇ ਆ। ਥਰਾਜ ਵਾਲੇ ਨੂੰ ਚਲੀ ਜਾਂਦੀ ਧੌਲਾ ਕਿੰਗਰਾ, ਗਾਨੇ ਵਾਲੇ ਨੂੰ ਸੜਕ ਮਲੋਟ ਕੰਨੀ ਨੂੰ ਪਿੰਡਾਂ ਵਿੱਚ ਦੀ। ਇੱਧਰ ਆ ਗਈ ਲਾਲ ਬਾਈ ਵਾਲੀ ਸੜਕ, ਲਿੰਕ ਰੋਡ ਸੀ ਭੱਠੇ ਦੇ ਨਾਲ ਲੋਹਲ ਬਾਈ ਕੰਨੀ ਕੱਚਾ ਰਾਹ ਚਲਿਆ ਜਾਂਦਾ, ਪਿੰਡ ਕੰਨੀ ਚਲਿਆ ਜਾਂਦਾ ਘੱਗਰ ਵੇ ਕੰਨੀ। ਅੱਗੇ ਲੋਹਲ ਵੀ ਸੜਕ ਤੇ ਚੜ ਜਾਂਦੀ ਸੜਕ।
ਤਕਰੀਬਨ ਸਾਰੀ ਸੜਕ ਕਹਿ ਸਕਦੇ ਆਪਾਂ ਟੁੱਟੀ ਵੀ ਹੈ, ਲੰਬੀ ਤਿੱਕਰ ਬੁਰਾ ਹਾਲ ਹੈ ਇਹਦਾ। ਬਹੁਤ ਜ਼ਿਆਦਾ ਟੋਏ ਟੱਪੇ ਨੇ, ਰਾਤ ਨੂੰ ਬਹੁਤ ਔਖਾ ਹੁੰਦਾ ਨਵੇਂ ਬੰਦੇ ਨੂੰ ਇਹ ਸੜਕ ਦੇ ਉੱਤੇ। ਇੱਥੇ ਸ਼ੈਲਰ ਕੋਲੇ ਵੀ ਕਾਫੀ ਟੋਏ ਆ, ਪਾਣੀ ਖੜਾ ਇੱਥੇ। ਜਿੱਥੇ ਨੀਵੀਂ ਹੋਈ ਨੀ ਸੜਕ, ਉੱਥੇ ਪਾਣੀ ਖੜ ਕੇ ਜ਼ਿਆਦਾ ਟੁੱਟੇ ਵਾਲੀ ਸੜਕ ਟੋਏ ਪੈ ਜਾਂਦੇ ਆ, ਨੀਵੀਂ ਪੈ ਜਾਂਦੀ ਜਿੱਥੇ ਸੜਕ ਆ, ਉਹ ਅੱਗੇ ਉੱਚੀ ਆ ਗਈ, ਉਹ ਜਾਨ ਆ ਗਈ ਤੇ ਇੱਥੇ ਸਹੀ ਹੈ ਸੜਕ ਸਾਫ਼ ਆ, ਤੇ ਪਾਣੀ ਆਸੇ ਪਾਸੇ ਢਲ ਜਾਂਦਾ। ਇੱਥੇ ਉਸ ਤੋਂ ਤਾਂ ਅੱਧਾ ਕਿਲੋਮੀਟਰ ਦਾ ਸਾਫ਼ ਆ। ਇੱਥੇ ਵੀ ਕੁਛ ਖੁੱਲਾ ਆ, ਨਿੱਕੀਆਂ ਮੋਟੀਆਂ ਜਿਹੀਆਂ ਅੱਗੇ ਆਉਣਗੀਆਂ ਥੋੜ੍ਹੀਆਂ ਜਿਹੀਆਂ। ਇੱਥੇ ਆਉਣ ਅੱਗੇ ਨਾਲ ਵੀ ਪਹੁੰਚੇ ਹੋਏ ਆਪਾਂ। ਇੱਥੇ ਨਾ ਵਿੱਚ ਦੀ ਸਾਫ਼ ਵੀ ਜਾਂਦੀ ਇੱਥੇ। ਕੁੱਲ ਮਿਲਾ ਕੇ ਰਿਪੇਅਰ ਭਾਲਦੀ ਸੜਕ, ਲੁੱਕ ਪੈਣੀ ਚਾਹੀਦੀ ਹੈ, ਬੇਨਤੀ ਕਰਦੇ ਆ ਆਮ ਆਦਮੀ ਪਾਰਟੀ ਸਰਕਾਰ ਨੂੰ ਵੀ ਸੜਕ ਦੀ ਜ਼ਰੂਰ। ਲਾਲ ਬਾਈ ਦੇ ਸੂਏ ਤੇ ਪਹੁੰਚ ਚੁੱਕੇ ਹਾਂ। ਅੱਗੇ ਪਿੰਡ ਲਾਲ ਬਈ ਪਹੁੰਚ ਚੁੱਕੇ ਮਿੱਤਰੋ। ਇੱਥੇ ਦਿਖਾਉਂਦੇ ਬੁਰਾ ਹਾਲ, ਵੱਡਾ ਸਾਰਾ ਟੋਆ ਪਾਣੀ ਦੇ ਸਾਹਮਣੇ ਦਿਖਾਈ ਦਿੰਦਾ ਹੋਊਗਾ। ਇੱਥੇ ਮਿੱਤਰੋ ਸਾਰਾ ਮੰਦਰ ਹੀ ਆ, ਪਿੱਛੇ ਵੀ ਦੇਖ ਸਕਦੇ ਹੋ ਤੁਸੀਂ, ਇੱਥੇ ਵੀ ਦੇਖ ਸਕਦੇ ਹੋ, ਬਹੁਤ ਬੁਰਾ ਹਾਲ ਆ। ਸੁਆਹ ਵਗੈਰਾ ਸੁੱਟ ਕੇ ਉਹਦੇ ਨਾਲ ਪਾਈ ਗਈ ਸੀ, ਪਰ ਇੱਥੇ ਟੋਆ ਬਹੁਤ ਵੱਡਾ ਪੈ ਗਿਆ। ਲਾਲ ਬਈ ਪਿੰਡ ਦੇ ਐਂਟਰੀ ਪੁਆਇੰਟ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਉਹ ਗਾਂਹ ਤੱਕਰ ਹੋਰ ਦੁਬਾਰਾ ਤੱਕਰ ਪਿੰਡ ਲਾਲ ਬਈ ਪਹੁੰਚ ਗਏ ਮਿੱਤਰੋ ਆਪਾਂ। ਇੱਥੇ ਵੀ ਦਿਖਾਉਂਦੇ ਸਾਰਾ ਮਿੱਟੀ ਮੁੱਟੀ ਵਗੈਰਾ ਸੁੱਟ ਕੇ ਇੱਥੇ ਉੱਚੀ ਕੀਤੀ ਹੋਇਆ ਥਾਂ ਘਰਾਂ ਵਾਲ ਘਰ ਪਾਣੀ ਬਹੁਤ ਜ਼ਿਆਦਾ ਖੜ ਜਾਂਦਾ ਆਹ ਟੋਏ ਦੇ ਵਿੱਚ ਵੀ ਘਰਾਂ ਕੋਲੇ। ਇੱਥੇ ਵੀ ਬੁਰਾ ਹਾਲ ਆ, ਮਿੱਟੀ ਵਗੈਰਾ ਪਾਈ ਹੋਈ ਆ। ਲਾਲ ਬਈ ਪਿੰਡ ਦੇ ਪਹੁੰਚ ਗਏ ਆਪਾਂ ਅੱਡੇ ਤੇ, ਇੱਥੋਂ ਮੁੜਾਂਗੇ ਪਿੰਡ ਦੇ ਵਿੱਚ ਜਾਵਾਂਗੇ। ਅੱਗੇ ਉਹ ਸਾਹਮਣੇ ਹੋਰ ਦਿਖਾਈ ਦਿੰਦਾ ਹੋਊਗਾ ਪਾਣੀ ਖੜਾ ਅੱਗੇ, ਜਿੱਥੇ ਕਾਰਾਂ ਕੂਰਾਂ ਜਾਂਦੀਆਂ ਉੱਥੇ ਬਾਹਰ ਤੇ ਪੂਰਾ ਹੁੰਦੀ ਹੈ, ਉੱਥੇ ਹੀ ਬਹੁਤ ਜ਼ਿਆਦਾ ਪਾਣੀ ਖੜਾ। ਅੱਗੇ ਚੱਲੋ ਪਿੰਡ ਕਨੀ ਆਪਾਂ ਤੇ ਆਪਾਂ ਵੜ ਜਾਂਗੇ ਪਿੰਡ ਦੇ ਵਿੱਚ।